The Better News ਤੇ ਪ੍ਰੋਗਰਾਮ ਅਖਬਾਰੀ ਸੁਰਖੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ। ਅੱਜ ਦੇ ਅਖਬਾਰਾਂ ਵਿੱਚ ਛਪੀਆਂ ਖਬਰਾਂ ਵਿੱਚ ਜਿਸ ਖਬਰ ਨੂੰ ਸਭ ਤੋਂ ਵੱਧ ਅਹਿਮੀਅਤ ਦਿੱਤੀ ਗਈ ਹੈ, ਉਹ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸ਼ੁਭਾਂਸ਼ੂ ਮਿਸ਼ਰਾ ਦੇ ਨਾਲ ਅੰਤਰਿਕਸ਼ ਤੇ ਹੋਈ ਅਠਾਰਾਂ ਮਿੰਟ ਗੱਲਬਾਤ, ਜਿਸ ਵਿੱਚ ਸ਼ੁਭਾਂਸ਼ੂ ਨੇ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਅਸਮਾਨ ਤੋਂ ਭਾਰਤ ਭਵਜ ਯਾਨੀ ਕਿ ਸ਼ਾਨਦਾਰ ਨਜ਼ਰ ਆਉਂਦਾ ਹੈ। ਇਕਤਾਲੀ ਸਾਲਾਂ ਬਾਅਦ, ਯਾਨੀ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਸ਼ੁਭਾਂਸ਼ੂ ਭਾਰਤ ਦੇ ਪਹਿਲੇ ਵਿਅਕਤੀ ਨੇ ਜੋ ਚੌਦਾਂ ਦਿਨਾਂ ਦੇ ਲਈ ਅੰਤਰਰਾਸ਼ਟਰੀ ਸਪੇਸ ਸਟੇਸ਼ਨ ਤੇ ਪਹੁੰਚੇ ਨੇ। ਲਖਨਊ ਦੇ ਸ਼ੁਭਾਂਸ਼ੂ ਮਿਸ਼ਰਾ ਕੋਲ ਭਾਰਤੀ ਹਵਾਈ ਫੌਜ ਵਿੱਚ ਲੜਾਕੂ ਜਹਾਜ਼ ਉਡਾਉਣ ਦਾ ਦੋ ਹਜ਼ਾਰ ਘੰਟਿਆਂ ਦਾ ਤਜਰਬਾ ਹੈ ਤੇ ਹੁਣ ਇਸ ਨਵੇਂ ਤਜਰਬੇ ਬਾਰੇ ਉਹਨਾਂ ਆਪਣੇ ਵਿਚਾਰ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਸਾਂਝੇ ਕੀਤੇ ਨੇ। ਨਵੀਂ ਦਿੱਲੀ ਤੋਂ ਖਬਰ ਹੈ ਕਿ ਰੱਸੀ ਜਲ ਗਈ ਪਰ ਵੱਟ ਨਹੀਂ ਗਏ, ਯਾਨੀ ਕਿ ਭਾਰਤ ਨੇ ਪਾਕਿਸਤਾਨ ਦੇ ਜੋ ਅੱਤਵਾਦੀ ਟਿਕਾਣੇ ਢੇਰ ਕੀਤੇ ਨੇ, ਉਹਨਾਂ ਨੂੰ ਹੁਣ ਗਵਾਂਢੀ ਮੁਲਕ ਨੇ ਫਿਰ ਤੋਂ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਨਵੀਂ ਦਿੱਲੀ ਤੋਂ ਖਬਰ ਹੈ ਕਿ ਕੋਲਕਾਤਾ ਦੇ ਇੱਕ ਸਰਕਾਰੀ ਲਾਅ ਕਾਲਜ ਦੇ ਵਿੱਚ ਇੱਕ ਚੌਵੀ ਸਾਲਾ ਵਿਦਿਆਰਥਣ ਦੇ ਨਾਲ ਚਾਰ ਬੰਦਿਆਂ ਵੱਲੋਂ ਜਬਰ ਜਨਾਹ ਕਰਨ ਉਪਰੰਤ ਲੜਕੀ ਦੀ ਮੌਤ ਤੋਂ ਬਾਅਦ ਆਮ ਲੋਕਾਂ ਦਾ ਗੁੱਸਾ ਫਟਿਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਗੁਨਾਹਗਾਰਾਂ ਦੇ ਲਈ ਮੌਤ ਦੀ ਸਜ਼ਾ ਮੰਗੀ ਹੈ। ਮੋਹਾਲੀ ਤੋਂ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰੀ ਮਾਮਲੇ ਸੰਬੰਧੀ ਖਬਰ ਹੈ ਕਿ ਇੱਕ ਸਾਬਕਾ ਡੀਜੀਪੀ ਤੋਂ ਬਾਅਦ ਹੁਣ ਇਸ ਕੇਸ ਵਿੱਚ ਈਡੀ ਦੇ ਇੱਕ ਸਾਬਕਾ ਅਫਸਰ ਦੀ ਵੀ ਗਵਾਹੀ ਹੋ ਗਈ ਹੈ। ਇਸ ਸੰਬੰਧੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਾਫੀ ਦੇਰ ਬਾਅਦ ਹੁਣ ਇੱਕ ਬਿਆਨ ਆਇਆ ਕਿ ਉਹਨਾਂ ਦੇ ਸਾਲੇ ਯਾਨੀ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਇੱਕ ਸਾਜ਼ਿਸ਼ ਦੇ ਤਹਿਤ ਹੋਈ ਹੈ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਵਿੱਚ ਪਾਕਿਸਤਾਨੀ ਹੀਰੋਇਨ ਹਾਨੀਆ ਅਮੀਰ ਨੂੰ ਲੈਣ ਤੇ ਹੋ ਰਹੇ ਵਿਰੋਧ ਤੇ ਬੀਜੇਪੀ ਲੀਡਰ ਤੇ ਐਕਟਰ ਹੌਬੀ ਧਾਲੀਵਾਲ ਨੇ ਬਿਆਨ ਦਿੱਤਾ ਹੈ ਕਿ ਦਿਲਜੀਤ ਦੋਸਾਂਝ ਨੈਸ਼ਨਲ ਐਸੈਟ ਯਾਨੀ ਕਿ ਰਾਸ਼ਟਰੀ ਧਰੋਹਰ ਹੈ ਤੇ ਉਸ ਦਾ ਵਿਰੋਧ ਕਰਨਾ ਮਾੜੀ ਗੱਲ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ ਕਿ ਹੁਣ ਧਾਰਮਿਕ ਬੇਅਦਬੀ ਦੇ ਲਈ ਹੋਰ ਸਖਤ ਕਾਨੂੰਨ ਬਣਾਇਆ ਜਾਵੇਗਾ ਤੇ ਅਜਿਹੇ ਮਾਮਲਿਆਂ ਦੇ ਵਿੱਚ ਲਿਪਤ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜੰਮੂ ਤੋਂ ਖਬਰ ਛਪੀ ਹੈ ਕਿ ਇੱਕ ਵਕੀਲ ਦੀ ਦਰਖਾਸਤ ਤੇ ਕੁਝ ਨਾਮੀ ਚੈਨਲਾਂ, ਰਿਪੋਰਟਰਾਂ ਤੇ ਐਡੀਟਰਾਂ ਤੇ ਪਰਚਾ ਦਰਜ ਕੀਤਾ ਗਿਆ ਹੈ, ਕਿਉਂਕਿ ਉਹਨਾਂ ਬਿਨਾਂ ਪੜਤਾਲ ਕੀਤੇ ਇੱਕ ਸਕੂਲ ਦੇ ਮਾਸਟਰ ਦਾ ਆਪਰੇਸ਼ਨ ਸੰਧੂਰ ਦੌਰਾਨ ਮਾਰੇ ਜਾਣ ਤੇ ਉਸ ਨੂੰ ਨਿਊਜ਼ ਚੈਨਲਾਂ ਤੇ ਅੱਤਵਾਦੀ ਕਰਾਰ ਦਿੱਤਾ ਸੀ, ਜਿਸ ਦੇ ਨਾਲ ਮਰਹੂਮ ਮਾਸਟਰ ਦੇ ਜਾਣਨ ਵਾਲਿਆਂ ਨੂੰ ਠੇਸ ਪਹੁੰਚੀ ਸੀ। ਨਾਮੀ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਸਦੇ ਨੇੜਲੇ ਰਿਸ਼ਤੇਦਾਰ ਦੇ ਕਤਲ ਤੋਂ ਬਾਅਦ ਪੁਲਿਸ ਨੂੰ ਹੁਣ ਗੈਂਗਵਾਰ ਹੋਣ ਦਾ ਖਦਸ਼ਾ ਹੈ। ਇਸ ਘਟਨਾ ਤੋਂ ਬਾਅਦ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੋਸ਼ ਲਾਇਆ ਕਿ ਕਾਤਲਾਂ ਨੇ ਭਗਵਾਨਪੁਰੀਆ ਦੀ ਮਾਂ ਤੇ ਰਿਸ਼ਤੇਦਾਰ ਨੂੰ ਮਾਰਨ ਤੋਂ ਬਾਅਦ ਕਾਂਗਰਸ ਦੇ ਲੀਡਰ ਸੁਖਜਿੰਦਰ ਰੰਧਾਵਾ ਨੂੰ ਵੀਡੀਓ ਕਾਲ ਕੀਤੀ ਹੈ ਤੇ ਉਹਨਾਂ ਇਸ ਲੀਡਰ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਬਟਾਲਾ ਪਠਾਨਕੋਟ ਹਾਈਵੇ ਕੱਲ੍ਹ ਸਾਰਾ ਦਿਨ ਜਾਮ ਰੱਖਿਆ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਤਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।